ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਪੰਜਾਬ ਸਰਕਾਰ ਨਸ਼ਿਆਂ ਨੂੰ ਲੈ ਕੇ ਜਿਹੜਾ ਪਿਛਲੇ ਸਮੇਂ ਤੋਂ ਜਿਹੜਾ ਕਾਫੀ ਸਖਤ ਰੁਖ ਅਪਣਾਇਆ, ਜਿਹਦੇ ਤਹਿਤ ਜਿੱਥੇ ਉਹਨਾਂ ਨੇ ਆਪਣੇ ਐਮਐਲਏ, ਮੰਤਰੀ ਜਾਂ ਹੋਰ ਜਿਹੜੇ ਉਹਨਾਂ ਦੇ ਪ੍ਰਤੀਨਿਧ ਹੈਗੇ, ਉਹਨਾਂ ਨੂੰ ਸਖਤੀ ਨਾਲ ਨਸ਼ਿਆਂ ਨੂੰ ਰੋਕਣ ਦੇ ਨਿਰਦੇਸ਼ ਦਿੱਤੇ, ਉੱਥੇ ਨਾਲ ਦੀ ਨਾਲ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਡੀਸੀ, ਐਸਐਸਪੀ ਸਭ ਨੂੰ ਜਿਹੜੇ ਨਿਰਦੇਸ਼ ਦਿੱਤੇ ਆ ਕਿ ਨਸ਼ਿਆਂ ਨੂੰ ਜਿਹੜਾ 31 ਮਈ ਤੱਕ ਲਾਸਟ ਜਿਹੜਾ ਖਤਮ ਕਰਨ ਦੀ ਗੱਲ ਜਿਹੜੀ ਕਹੀ ਗਈ ਹੈ। ਤੇ ਹੁਣ ਜਿਹੜਾ ਨਸ਼ਿਆਂ ਨੂੰ ਲੈ ਕੇ ਕਾਫੀ ਸਤਰਕਤਾ ਵੀ ਵਰਤੀ ਜਾਂਦੀ ਹੈ ਔਰ ਜੇ ਕਿਤੇ ਕਹੋ ਕਿ ਨਸ਼ਿਆਂ ਦੇ ਨਾਲ ਕਿਤੇ ਕੋਈ ਘਰ ਬਣਾਇਆ ਜਾਂਦਾ ਕਿਸੇ ਤਰ੍ਹਾਂ ਦਾ, ਉਹਦੇ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਐਸਡੀਐਮ ਸਾਹਿਬ ਦੇ ਨਾਲ, ਜਿਹੜਾ ਨਸ਼ਿਆਂ ਨੂੰ ਲੈ ਕੇ ਸਰਕਾਰ ਦੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ, ਉਹ ਹੁਣ ਇਸ ਵੇਲੇ ਕਿਸ ਮੁਕਾਮ ਤੇ ਹੈ। ਐਸਡੀਐਮ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ।
Thank you.
SDM ਸਾਹਿਬ, ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇਸ ਵੇਲੇ ਕਿਸ ਮੁਕਾਮ ਤੇ ਹੈ ਔਰ ਕਿਸ ਪੜਾਅ ਤੇ, ਕਿਸ ਤਰ੍ਹਾਂ ਸਿਵਲ ਪ੍ਰਸ਼ਾਸਨ ਵੱਲੋਂ ਸਰ?
ਜੀ, ਜਿਸ ਤਰ੍ਹਾਂ ਕਿ ਸਰ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਇਸ ਦੇ ਤਹਿਤ ਸਮੇਂ-ਸਮੇਂ ਤੇ ਸਰਕਾਰ ਆਪਣੀ ਕਾਰਵਾਈ ਨੂੰ ਹੋਰ ਦਿਨ ਪ੍ਰਤੀ ਦਿਨ ਤੀਬਰ ਕਰਦੀ ਜਾ ਰਹੀ ਹੈ, ਜਿਸ ਦਾ ਸਰਕਾਰ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ, ਖਾਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ, ਕਿ ਆਹ ਜਿਹੜਾ ਮਤਲਬ 31 ਆਪਣਾ ਮਈ ਮਹੀਨੇ ਦੇ ਲਾਸਟ ਤੱਕ ਅਸੀਂ ਸਾਰੇ ਜਿਹੜੀਆਂ ਰੈਲੀਆਂ, ਨਸ਼ਾ ਵਿਰੁੱਧ ਰੈਲੀਆਂ ਜਿਹੜੀਆਂ ਅਸੀਂ ਕਰ ਰਹੇ ਹਾਂ, ਉਹਨਾਂ ਦੇ ਥਰੂ ਜਿੱਥੇ ਜਿੱਥੇ ਵੀ ਪਿੰਡਾਂ ਦੇ ਵਿੱਚ ਇਹ ਰੈਲੀਆਂ ਹੋ ਰਹੀਆਂ। ਪਹਿਲਾਂ ਤਾਂ ਅਸੀਂ ਹਰ ਰੋਜ਼ ਤਿੰਨ ਤਿੰਨ ਰੈਲੀਆਂ ਜਿਹੜੀਆਂ ਹੈਗੀਆਂ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਨਾਲ ਨਾਲ ਐਮਐਲਏ ਸਾਹਿਬਾਨ ਖੁਦ ਜਾ ਕੇ ਪਿੰਡਾਂ ਦੇ ਵਿੱਚ ਆਪਣੀਆਂ, ਕੀ ਕਹਿੰਦੇ ਹੁੰਦੇ ਆ, ਜਿਸ ਤਰ੍ਹਾਂ ਮੀਟਿੰਗਸ ਵੀ ਕਰ ਰਹੇ ਆ, ਪਲੱਸ ਖੁਦ ਲੋਕਾਂ ਨੂੰ ਅਵੇਅਰ ਕਰਦੇ ਆ, ਖੁਦ ਜਾ ਕੇ ਸਪੀਚ ਕਰਦੇ ਆ, ਤੇ ਉਸ ਦਾ ਬਹੁਤ ਵੱਡਾ ਇੱਕ ਇਫੈਕਟ ਜਾਂਦਾ ਹੈ, ਕਿਉਂਕਿ ਜਦੋਂ ਐਮਐਲਏ ਤੇ ਖਾਸ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਜਦੋਂ ਨੁਮਾਇੰਦੇ ਜਿਹੜੇ ਹੈਗੇ ਆਫੀਸਰ ਸਾਹਿਬਾਨ, ਮੈਂ ਖੁਦ ਕਈ ਮੀਟਿੰਗਾਂ ਦੇ ਵਿੱਚ, ਕਈ ਰੈਲੀਆਂ ਦੇ ਵਿੱਚ ਇਨਫੈਕਟ ਜਾਂਦਾ ਰਿਹਾ ਤੇ ਖੁਦ ਜਾ ਕੇ ਸਪੀਚ ਵੀ ਕੀਤੀ, ਐਮਐਲਏ ਸਾਹਿਬ ਸਪੀਚ ਕਰਦੇ ਸੀ, ਤਾਂ ਉਸ ਦਾ ਲੋਕਾਂ ਤੇ ਬੜਾ ਸਕਾਰਾਤਮਕ ਜਿਹੜਾ ਹੈ ਉਹ ਅਸਰ ਪੈਂਦਾ ਹੈਗਾ ਤੇ ਲੋਕ ਜੁੜ ਰਹੇ ਇਸ ਮੁਹਿੰਮ ਦੇ ਨਾਲ ਬਹੁਤ ਬੁਰੀ ਤਰ੍ਹਾਂ।
ਮੀਟਿੰਗਸ ਕਰਦੇ ਆ।
ਤੇ ਉਸ ਤੋਂ ਇਲਾਵਾ ਇਹ ਵੀ ਦੇਖਣ ਚ ਆਇਆ ਕਿ ਹੁਣ ਲੋਕ ਕਾਫੀ ਅਵੇਅਰ ਹੋ ਗਏ ਆ ਤੇ ਲੋਕ ਖੁਦ ਬ ਖੁਦ ਅੱਗੇ ਆ ਕੇ ਨਸ਼ਿਆਂ ਦੇ ਖਿਲਾਫ ਸਾਡੇ ਐਸਐਸਪੀ ਸਾਹਿਬਾਨ ਕੋਲ, ਡੀਐਸਪੀ ਦੇ ਕੋਲ ਰਿਪੋਰਟਾਂ ਜਾ ਰਹੀਆਂ ਕਿ ਜੀ ਇੱਥੇ ਸੀਗਾ ਜੀ, ਅਤੇ ਹੁਣ ਇਹ ਰਿਪੋਰਟਾਂ ਆ ਰਹੀਆਂ ਕਿ ਹੁਣ ਸਾਡੇ ਪਿੰਡ 'ਚ ਨਹੀਂ ਹੈ, ਹੁਣ ਅਸੀਂ ਮਤਾ ਪਾ ਦਿੱਤਾ ਜੀ। ਕੋਈ ਮਤਲਬ ਬਕਾਇਦਾ ਐਮਐਲਏ ਸਾਹਿਬ, ਜਿਸ ਤਰ੍ਹਾਂ ਮੈਂ ਐਮਐਲਏ ਟਾਂਡਾ ਪਰਮਪ੍ਰੀਤ ਸਿੰਘ ਮੇਰਾ ਨਾਮ ਹੈ, ਤੇ ਉੱਥੇ ਜਸਵੀਰ ਸਿੰਘ ਰਾਜਾ ਗਿੱਲ ਸਾਡੇ ਐਮਐਲਏ ਹੈਗੇ ਆ, ਉਹ ਖੁਦ ਜਾ ਕੇ ਜਦੋਂ ਸਪੀਚ ਕਰਦੇ ਆ ਤਾਂ ਲੋਕਾਂ ਨੂੰ ਇੱਕੋ ਇੱਕ ਅਪੀਲ ਕੀਤੀ ਜਾਂਦੀ ਹੈ ਵੀ ਮੇਰੇ ਕੋਲ, ਜਿਸ ਤਰ੍ਹਾਂ ਉਹਨਾਂ ਦਾ ਹੁੰਦਾ ਕਿ ਮੇਰੇ ਕੋਲ ਜਿਹੜੇ ਮਰਜ਼ੀ ਕੰਮ ਲਈ ਆਇਓ, ਪਰ ਕਿਸੇ ਨਸ਼ਾ ਤਸਕਰ ਜਾਂ ਕਿਸੇ ਹੋਰ ਉਹਦੀ ਜ਼ਮਾਨਤ ਦੀ ਲੈ ਕੇ ਨਾ ਮੇਰੇ ਕੋਲ ਆਇਓ ਵੀ ਉਹਨੂੰ ਛੁਡਾ ਦਿਓ, ਉਹ ਨਹੀਂ ਹੋਣਾ। ਸੋ ਇਹ ਚੀਜ਼ਾਂ ਜਦੋਂ ਲੋਕਾਂ ਦੇ ਵਿੱਚ ਜਾ ਕੇ ਕੀਤੀਆਂ ਜਾਂਦੀਆਂ ਤਾਂ ਉਹਦਾ ਬਹੁਤ ਪੋਜ਼ਿਟਿਵ ਇਫੈਕਟ ਜਾਂਦਾ ਹੈਗਾ ਤੇ ਉਸ ਤੋਂ ਇਲਾਵਾ ਜਦੋਂ ਇਸ ਜਿਹੜੀ ਨਸ਼ਾ ਯਾਤਰਾ ਹੈਗੀ ਹੈ, ਮੁਕਤੀ ਯਾਤਰਾ ਹੈ, ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਸਰਦਾਰ ਜੀ ਉਹ ਹੈਗਾ ਕਿ ਜਦੋਂ ਐਮਐਲਏ ਸਾਹਿਬ ਆਪਣੀ ਸਪੀਚ ਕਰਦੇ, ਉਸ ਤੋਂ ਇਲਾਵਾ ਫਿਰ ਅਸੀਂ ਜਿਹੜੇ ਹੀਰੋਜ਼ ਹੈਗੇ ਆ, ਜਿਹਨਾਂ ਨੇ ਨਸ਼ਾ ਛੱਡਿਆ ਹੈ, ਉਹ ਫਿਰ ਲੋਕਾਂ ਨੂੰ ਅਵੇਅਰ ਕਰਦੇ ਆ, ਖਾਸ ਕਰਕੇ ਯੰਗਸਟਰ ਨੂੰ ਦੱਸਦੇ ਆ ਕਿ ਅਸੀਂ ਨਸ਼ਾ ਕਰਦੇ ਸੀ ਤਾਂ ਅਸੀਂ ਆਹ ਚੀਜ਼ਾਂ ਆਪਣੀਆਂ ਜਿਹੜੀਆਂ ਹੈਗੀਆਂ ਉਹ ਸਮਾਜ ਦੇ ਵਿੱਚ ਇੱਜ਼ਤ ਵੀ ਖੋ ਲਈ, ਆਪਣੀ ਸਿਹਤ ਵੀ ਖਰਾਬ ਕਰ ਲਈ ਤੇ ਉਸ ਤੋਂ ਇਲਾਵਾ ਸਾਡਾ ਪਰਿਵਾਰ ਪੂਰਾ। ਮੈਂ ਤੁਹਾਨੂੰ ਇੱਕ ਸ਼ੇਅਰ ਕਰਨਾ ਚਾਹਾਂਗਾ। 17 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਆਏ ਸੀਗੇ ਇੱਥੇ ਆਪਣਾ ਜਲਾਲਪੁਰ, ਸਾਡੇ ਹੀ ਮੇਰੇ ਮਤਲਬ ਹੈ ਜਲਾਲਪੁਰ ਸਚਿਨ ਪੈਲੇਸ ਦੇ ਵਿੱਚ ਸਟੇਟ ਲੈਵਲ ਦਾ ਫੰਕਸ਼ਨ ਹੋਇਆ ਸੀ। ਉਸ ਦੇ ਵਿੱਚ ਤੁਸੀਂ ਮੰਨੋਗੇ ਕਿ ਰੌਂਗਟੇ ਖੜੇ ਹੁੰਦੇ ਸੀ ਉਹਨਾਂ ਮੁੰਡਿਆਂ ਦੀ ਜਿਨ੍ਹਾਂ ਨੇ ਨਸ਼ਾ ਛੱਡਿਆ, ਉਹਨਾਂ ਦੀ ਕਹਾਣੀ ਸੁਣ ਕੇ। ਇੱਕ ਤਾਂ ਇਹੋ ਜਿਹਾ ਸੀ, ਕਹਿੰਦਾ ਸੀ ਵੀ ਮੇਰੇ ਫਾਦਰ ਦੀ ਡੈਥ ਹੋ ਗਈ ਤੇ ਮੈਂ ਉਹਨੇ ਜੇਬ ਚੋਂ ਪੈਸੇ ਕੱਢ ਕੇ ਨਸ਼ਾ ਕੀਤਾ। ਇੱਕ ਇਹੋ ਜਿਹਾ ਸੀ ਜਿਹੜਾ ਜਿਸਨੇ ਇਹ ਗੱਲ ਕਹੀ ਕਿ ਮੇਰੇ ਫਾਦਰ ਮੈਨੂੰ ਦਵਾਈ ਮੰਗਦਾ ਸੀ ਕਿ ਮੈਂ ਨਸ਼ਾ ਕਰਨ ਵਾਸਤੇ ਇੰਨਾ ਉਤਸੁਕ ਸੀ ਕਿ ਮੈਂ ਉਹਨਾਂ ਨੂੰ ਛੱਡ ਕੇ ਵੀ ਤੁਹਾਨੂੰ ਦਵਾਈ ਜਿਹੜੀ ਹੈ ਕੋਈ ਹੋਰ ਦੇ ਦੇਗਾ, ਤੇ ਉਹ ਨਸ਼ਾ ਕਰਨ ਚੱਲੇ ਗਿਆ। ਤਾਂ ਉਹ ਸਾਰੀ ਜ਼ਿੰਦਗੀ ਦਾ ਉਹਨਾਂ ਤੇ ਕਲੰਕ ਲੱਗਿਆ ਹੋਇਆ ਕਿ ਉਹ ਇਸ ਚੀਜ਼ ਤੋਂ ਬਾਹਰ ਹੀ ਨਹੀਂ ਆ ਪਾ ਰਹੇ। ਸੋ ਇਸ ਤਰ੍ਹਾਂ ਦੀਆਂ ਜਦੋਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈ, ਲੋਕ ਜਵਾਨ ਜਿਹੜੇ ਨੌਜਵਾਨ ਮੁੰਡੇ ਆ, ਜਦੋਂ ਉਹਨਾਂ ਦੇ ਕੋਲ ਜਾਂਦੀਆਂ ਤਾਂ ਨੈਚੁਰਲੀ ਗੱਲ ਹੈ, ਉਹਦਾ ਇਫੈਕਟ ਤਾਂ ਪੈਣਾ ਹੀ ਪੈਣਾ ਹੁੰਦਾ ਹੈ।
ਮਤਲਬ ਜੇ ਅਸੀਂ ਗੱਲ ਕਰੀਏ ਕਿ ਸਰਕਾਰ ਵੱਲੋਂ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉੱਥੇ ਜਿੱਥੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਨਾਲ ਦੀ ਨਾਲ ਜਿਹੜੇ ਪੋਲੀਟੀਕਲ ਬੰਦੇ ਆ, ਉਹਨਾਂ ਦੇ ਨਾਲ ਉਹ ਵੀ ਬੰਦਿਆਂ ਦਾ ਸਹਿਯੋਗ ਲਿਆ ਜਾ ਰਿਹਾ ਜਿਹੜੇ ਐਡਿਕਟਡ ਸੀਗੇ, ਜਿਨ੍ਹਾਂ ਨੇ ਐਡਿਕਸ਼ਨ ਛੱਡੀ ਆ, ਔਰ ਉਹਨਾਂ ਲੋਕਾਂ ਨੂੰ ਜ਼ਿਆਦਾ ਕਨਵੇ ਉਹ ਜਿਹੜੇ ਜਾਗਰੂਕ ਕਰਦੇ ਆ। ਸੋ ਇਹ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈ। ਸਰ, ਆਪਾਂ ਹੁਣ ਗੱਲ ਨਸ਼ਿਆਂ ਲੈ ਕੇ ਕਰੀਏ, ਆਪਣੇ ਜਿਵੇਂ ਤੁਸੀਂ ਤੁਹਾਡੇ ਕੋਲ ਐਡੀਸ਼ਨਲ ਚਾਰਜ ਟਾਂਡਾ ਦਾ ਐਸਡੀਐਮ, ਹੋਰ ਵੀ ਤੁਹਾਡੇ ਕੋਲ ਜਿਹੜਾ ਚਾਰਜ, ਹੁਸ਼ਿਆਰਪੁਰ ਦੇ ਵਿੱਚ ਇਸ ਮੁਹਿੰਮ ਤਹਿਤ, ਕਿਉਂਕਿ ਸਰਕਾਰ ਨੇ ਬੜੀ ਸਖਤੀ ਦੇ ਨਾਲ ਜਿਹੜੇ ਲੋਕ ਨਸ਼ਾ ਵੇਚਦੇ ਸੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀਆਂ, ਕਈਆਂ ਦੀਆਂ ਮਤਲਬ ਕੀਤੀਆਂ, ਇਹੋ ਜਿਹੇ ਕਿੰਨੇ ਕੁ ਜਿਹੜੇ ਹੈਗੇ ਆ ਜਿਹੜੇ ਹੁਸ਼ਿਆਰਪੁਰ 'ਚ ਪ੍ਰਾਪਰਟੀਜ਼ ਕਿੰਨੀ ਕੁ ਜ਼ਬਤ ਹੋ ਚੁੱਕੀ ਹੈ ਔਰ ਕਿੰਨੇ ਕੁ ਲੋਕਾਂ ਦੇ ਘਰ ਜਾਂ ਆਉਣ ਵਾਲੇ ਸਮੇਂ 'ਚ ਕਿੰਨੇ ਕੁ ਤੁਹਾਡੀ ਰਡਾਰ ਤੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਇਹਨਾਂ ਤੇ ਕਰਦੇ?
ਜੀ ਸਰ, ਇਸ ਤਰ੍ਹਾਂ ਹੈ, ਜਿਹੜੇ ਜਿੱਥੋਂ ਤੱਕ ਤੁਸੀਂ ਗੱਲ ਕਰ ਰਹੇ ਹੈ ਕਿ ਨਸ਼ੇ ਦੇ ਤਸਕਰ ਜਿਹੜੇ ਦੋ ਨੰਬਰ ਦੇ ਵਿੱਚ ਪੈਸੇ ਕਮਾ ਕੇ ਉਹਨਾਂ ਨੇ ਨਸ਼ਾ ਵੇਚ ਕੇ ਪੈਸਾ ਕਮਾਇਆ ਤੇ ਉਸ ਤੋਂ ਬਾਅਦ ਇਲੀਗਲ ਪ੍ਰਾਪਰਟੀ ਬਣਾਈ ਹੈ, ਉਹਨਾਂ ਦੇ ਉੱਤੇ ਸਰਕਾਰ ਪੂਰੀ ਉਹਦੇ ਨਾਲ ਲੱਗੀ ਹੋਈ ਹੈ, ਉਹਨਾਂ ਨੂੰ ਸਪਰੈਸ ਕਰ ਰਹੀ ਹੈ ਤਾਂ ਕਿ ਲੋਕਾਂ ਵਾਸਤੇ ਇੱਕ ਉਦਾਹਰਨ ਬਣੇ ਕਿ ਨਸ਼ਾ ਵੇਚਣ ਵਾਲ ਕੇ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਜਾਂਦੀ ਹੈ, ਇਹ ਵੀ ਅੱਗੇ ਬਹੁਤੀ ਕੰਮ ਜਿਸ ਤਰ੍ਹਾਂ ਜਿਹੜੀ ਕੰਮ ਨਹੀਂ ਆਏਗੀ। ਤਾਂ ਇਹੋ ਜਿਹੇ ਇਸ ਤੋਂ ਇਲਾਵਾ ਵੀ ਜਿਹੜੇ ਵੀ ਕੋਈ ਇਲੀਗਲ ਇਨਕਰੋਚਮੈਂਟ ਜਿੱਥੇ ਵੀ ਹੋਈ ਹੋਈ ਹੈ, ਸਰਕਾਰ ਪੂਰੀ ਮੁਸਤੈਦੀ ਦੇ ਨਾਲ ਸਾਡੇ ਜਿਸ ਤਰ੍ਹਾਂ ਅਸੀਂ ਸਾਡੇ ਵੱਲੋਂ ਹਦਾਇਤਾਂ ਜਾਰੀ ਹੋਈਆਂ ਹੋਈਆਂ ਇਸ ਤਰ੍ਹਾਂ ਕਮਿਸ਼ਨਰ ਸਾਹਿਬਾਂ ਨੂੰ, ਐਮਸੀ ਨੂੰ, ਤੇ ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਇਸੇ ਤਰ੍ਹਾਂ ਵੱਖ-ਵੱਖ ਪਹਿਲੂਆਂ ਤੇ ਵੱਖ-ਵੱਖ ਪੜਾਵਾਂ ਤੇ ਤੇ ਵੱਖ-ਵੱਖ ਅਫਸਰ ਸਾਹਿਬਾਨਾਂ ਨੂੰ ਇਸ ਸੰਬੰਧੀ ਜਿਹੜੀਆਂ ਹੈ ਹਦਾਇਤਾਂ, ਸਖਤ ਹਦਾਇਤਾਂ ਜਾਰੀ ਹੋਈਆਂ ਹੋਈਆਂ। ਤੇ ਹਰ ਹਫ਼ਤੇ ਬਾਅਦ ਜਾਂ ਹਰ ਕੁਝ ਦਿਨਾਂ ਬਾਅਦ ਜਦੋਂ 5-7 ਜਿਹੜੇ ਇਸ ਤਰ੍ਹਾਂ ਦੇ 8-10 ਜਿੰਨੇ ਵੀ ਐਜ਼ ਪਰ ਏਰੀਆ, ਕਿਉਂਕਿ ਕੋਈ ਵੱਡਾ ਏਰੀਆ, ਕੋਈ ਛੋਟਾ ਹੈ, ਤਾਂ ਉੱਥੇ ਕਿਤੇ 2-4, ਕਿਤੇ 5-6 ਵੀ ਘਰ ਹੁੰਦੇ ਆ, 7 ਵੀ ਹੁੰਦੇ ਆ, ਤਾਂ ਉੱਥੇ ਸਰਕਾਰ ਵੱਲੋਂ ਹਦਾਇਤਾਂ ਜਾਰੀ ਸਖਤ ਹੋਈਆਂ ਹੋਈਆਂ ਤੇ ਉਹ ਲਗਾਤਾਰ ਰੈਪਿਡਲੀ ਚੱਲ ਰਿਹਾ ਜੀ ਕੰਮ, ਉਹ ਅਜਿਹੇ ਘਰਾਂ ਨੂੰ ਤੋੜਨ ਦਾ ਵੀ ਤੇ ਜਿੰਨਾ ਜਿੰਨੀ ਵੀ ਇਲੀਗਲ ਇਨਕਰੋਚਮੈਂਟ ਹੈ ਉਹਨਾਂ ਨੂੰ।
ਜਿਹੜੇ ਜਾਂਚ ਦੇ ਵਿੱਚ ਆਉਂਦੇ ਆ ਵੀ ਇਲੀਗਲ ਨੇ ਉਹਨਾਂ ਦੇ, ਚਾਹੇ ਇਨਕਰੋਚਮੈਂਟ ਕੀਤੀ ਹੈ, ਚਾਹੇ ਇਲੀਗਲ, ਚਾਹੇ ਨਸ਼ਾ ਵੇਚ ਕੇ ਜਿਹੜੇ ਬਣਾਏ ਆ ਨਾ।
ਜੀ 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 ਉਹਨਾਂ ਸਾਰਿਆਂ ਤੇ। ਹਾਂ, ਜੀ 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 ਜੀ
ਸਰ, ਅਸੀਂ ਹੁਣ ਜਿਵੇਂ ਇਹ ਗੱਲ ਇਹ ਨਸ਼ਿਆਂ ਦੀ ਲੈ ਕੇ ਗੱਲ ਕੀਤੀ ਹੈ, ਇੱਕ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦਾ ਮੁਹਿੰਮ ਸ਼ੁਰੂ ਕੀਤੀ ਸਕੂਲਸ ਦੇ ਵਿੱਚ, ਕਿਉਂਕਿ ਬਤੌਰ ਸਿਵਲ ਪ੍ਰਸ਼ਾਸਨ ਅਧਿਕਾਰੀ ਹੈ, ਜਿਵੇਂ ਡੀਸੀ ਮੈਮ ਨੇ ਤੁਹਾਡੀ ਡਿਊਟੀ ਲਾਈ ਇਸ ਚੈਨਲ 'ਤੇ ਗੱਲ ਕਰਨ ਲਈ, ਤੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਕਿੰਨਾ ਕੁ ਸਕੂਲ ਦੇ ਵਿੱਚ ਬੱਚਿਆਂ ਲਈ ਉਹ ਹੈ?
ਜੀ ਜੀ ਜੀ। ਮੈਂ ਤੁਹਾਨੂੰ ਦੱਸਦਾ ਜੀ, ਇਹ ਤਾਂ ਮਤਲਬ ਸਿੱਖਿਆ ਕ੍ਰਾਂਤੀ ਦਾ ਤਾਂ ਇਸ ਵਕਤ ਇਹੋ ਜਿਹਾ ਹੈ ਕਿ ਅੱਜ ਦੀ ਮੈਂ ਤੁਹਾਨੂੰ ਇੰਸਟਾਂਸ ਸ਼ੇਅਰ ਕਰਨਾ ਚਾਹੁੰਦਾ। ਸਾਡੇ ਹੁਸ਼ਿਆਰਪੁਰ ਦੇ ਵਿੱਚ ਸਰਕਾਰੀ ਸਕੂਲ ਦੇ ਬੱਚੇ, ਜਿਨ੍ਹਾਂ ਦੇ ਤਿੰਨ ਤਿੰਨ ਬੱਚੇ ਅੱਜ ਸਵੇਰੇ ਸਾਡੇ ਕੋਲ ਆਏ ਸੀ, ਤਿੰਨ ਬੱਚੇ ਐਸਐਸਪੀ ਸਾਹਿਬ ਕੋਲ ਗਏ ਆ, ਜਿਨ੍ਹਾਂ ਨੇ ਇੱਕ ਲੜਕਾ ਸੀ ਬਬਨ, ਮੈਂ ਨਾਂ ਨਹੀਂ ਯਾਦ ਕਰ ਪਾ ਰਿਹਾ ਪ੍ਰੋਪਰ, ਉਹਨਾਂ ਲੜਕੇ ਦੇ 96.41% ਨੰਬਰ ਸੀ।
ਜੀ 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 ਜੀ
ਦੋ ਲੜਕੀਆਂ ਸੀਗੀਆਂ, ਮਹਿਕਪ੍ਰੀਤ ਉਸਦੇ 98.46 ਤੇ ਇੱਕ ਦੂਜੀ ਸ਼ਾਇਦ ਕਿਰਨ ਸੀਗੀ, ਉਹਨਾਂ ਦੇ ਵੀ 98.63% ਮਾਰਕ ਸੀਗੇ। ਤਾਂ ਇਹ ਜਿਹੜੇ ਨੰਬਰ ਹੈਗੇ ਆ, ਇਹ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਸਰਕਾਰੀ ਸਕੂਲਾਂ ਦੇ ਜੀ, ਬਿਲਕੁਲ ਬਿਲਕੁਲ।
ਸਰਕਾਰੀ ਸਕੂਲ ਜੀ।
ਤਾਂ ਕਦੇ ਸੁਣਿਆ ਸੀ ਵੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਮੋਰ ਦੈਨ।
ਆਮ ਲੋਕਾਂ ਦੀ ਧਾਰਨਾ ਸੀ ਵੀ ਸਰਕਾਰੀ ਸਕੂਲਾਂ ਦੇ ਮੁਕਾਬਲੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਂਦੀ ਹੈ, ਪਰ ਹੁਣ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਹੁਣ ਪ੍ਰਤੱਖ ਆਉਣ ਲੱਗ ਪਿਆ ਵੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਵਧੀਆ ਮਾਰਕਸ ਲੈ ਕੇ ਪਾਸ ਕਰ ਸਕਦੇ ਆ ਆਪਣੇ ਜੋ ਵੀ।
ਜੀ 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 ਉਸ ਜੀ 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 ਜੀ। ਇਸ ਦੇ ਨਾਲ ਹੀ ਸਰ, ਇਹ ਜਿਹੜੇ ਬੱਚੇ ਜਿਨ੍ਹਾਂ ਨੇ ਇੰਨੇ ਮਾਰਕਸ ਲਏ ਆ, ਉਹ 10th ਦਾ ਕਿਉਂਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਇਹ ਆਇਆ ਸੀਗਾ, ਇਹਨਾਂ ਦੇ ਪੇਰੈਂਟਸ ਵੀ ਆਏ ਸੀ ਸਾਡੇ ਕੋਲ ਤੇ ਇੱਕ ਦਿਨ ਪੂਰਾ ਅੱਜ ਸਵੇਰੇ 26 ਤਰੀਕ, ਅੱਜ 26 ਤਰੀਕ ਆ, ਅੱਜ ਸਵੇਰੇ ਪਹਿਲਾਂ ਮੈਮ ਦੇ ਰੈਜ਼ੀਡੈਂਸ ਤੇ, ਕੈਂਪ ਆਫਿਸ ਤੇ ਮੈਮ ਨਾਲ ਯੋਗਾ ਕੀਤਾ ਬੱਚਿਆਂ ਨੇ। ਉਸ ਤੋਂ ਇਲਾਵਾ ਫਿਰ ਬ੍ਰੇਕਫਾਸਟ ਮੈਮ ਦੇ ਰੈਜ਼ੀਡੈਂਸ ਤੇ ਹੋਇਆ। ਫਿਰ ਉਹ ਆਫਿਸ ਮੇਰੇ ਕੋਲ ਆਏ, ਕਿਉਂਕਿ ਮੇਰੇ ਕੋਲ ਅਸਿਸਟੈਂਟ ਕਮਿਸ਼ਨਰ ਜਨਰਲ ਦਾ ਜੀਏ ਦਾ ਚਾਰਜ ਵੀ ਹੈਗਾ ਹੁਸ਼ਿਆਰਪੁਰ ਦਾ।
ਜੀ ਜੀ
ਤਾਂ ਤੁਸੀਂ ਮੰਨੋਗੇ ਕਿ ਸਵੇਰੇ 9:30 ਤੋਂ ਲੈ ਕੇ 1 ਵਜੇ ਤੱਕ ਉਹ ਬੱਚੇ ਮੇਰੇ ਨਾਲ ਰਹੇ। ਤਾਂ ਫਿਰ ਅਸੀਂ ਸਾਰੇ ਬੱਚਿਆਂ ਨੂੰ, ਤਿੰਨੋਂ ਬੱਚਿਆਂ ਨੂੰ ਸਾਰਾ ਡੀਸੀ ਆਫਿਸ, ਉਹਨਾਂ ਦੀ ਇਸਦੀ ਵਰਕਿੰਗ, ਸਾਡੇ ਉੱਪਰ ਭਾਸ਼ਾ ਅਫਸਰ ਹੈਗੇ ਆ ਰਾਏ ਸਾਹਿਬ ਜਸਵੰਤ ਰਾਏ ਜੀ, ਬੜੇ ਉਹ ਜਿਹੜੇ ਹੈਗੇ ਆ ਵੈਸੇ ਵੀ ਕਲਚਰਲੀ ਵੀ ਤੇ ਉੱਦਾਂ ਵੀ ਉਹਨਾਂ ਨੂੰ ਹੈ ਨਾ ਬਹੁਤ, ਉਹਨਾਂ ਨੇ ਫਿਰ ਸਾਰਾ ਆਲਮੋਸਟ 15-20 ਮਿੰਟ ਉਹਨਾਂ ਨੇ ਸਾਰਾ ਸਾਹਿਤਿਕ ਤੌਰ 'ਤੇ ਉਹਨਾਂ ਨੂੰ ਜਾਣਕਾਰੀ ਦਿੱਤੀ।
ਹਾਂਜੀ, ਜਸਵੰਤ ਰਾਏ ਜੀ। ਹਾਂਜੀ,
ਤਾਂ ਕਹਿਣ ਤੋਂ ਭਾਵ ਹੈ ਬੱਚਿਆਂ ਨੂੰ ਹੁਣ ਇਕੱਲਾ ਨਹੀਂ, ਕਦੇ ਕਦੇ ਸੁਣਿਆ ਹੀ ਨਹੀਂ ਹੋਏਗਾ ਤੁਸੀਂ ਕਿ ਡੀਸੀ ਦੇ ਆਫਿਸ ਦੇ ਵਿੱਚ ਬੱਚੇ 10ਵੀਂ ਵਾਲਾ ਬੱਚਾ ਪੜ੍ਹ ਕੇ ਆਵੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਗਾਈਡ ਕੀਤਾ ਜਾਵੇ ਉਸ ਤਰ੍ਹਾਂ, ਕਿਉਂਕਿ ਬੱਚਿਆਂ ਨੂੰ ਉਹ ਬਿਲਕੁਲ ਕੱਚੀ ਮਿੱਟੀ ਹੈ ਜੀ।
ਇੱਕ ਮੈਂ ਉਦਾਹਰਨ ਦੇਣਾ ਚਾਹੁੰਦਾ, ਉਹ ਗੁੜੀਆ ਸੀਗੀ, ਉਹਨੂੰ ਮੈਂ ਪੁੱਛਿਆ ਵੀ ਤੁਸੀਂ ਕੀ ਮਤਲਬ ਹੁਣ ਅੱਗੇ ਕਰੈਕ, ਉਹਨਾਂ ਨੇ ਕਿਹਾ ਮੈਂ UPSC crack ਕਰਨਾ ਚਾਹੁੰਦੀ ਹਾਂ। ਤਾਂ ਮੈਂ ਵੀ DC ਬਣਨਾ ਹੈ UPSC crack ਕਰਕੇ। ਤਾਂ ਮੈਂ ਉਹਨੂੰ ਪੁੱਛਿਆ ਤੁਸੀਂ ਕਿਹੜੇ ਸਬਜੈਕਟ ਲਓਗੇ? ਕਹਿੰਦੇ ਮੈਂ ਲਵਾਂਗੀ ਜੀ ਨਾਨ ਮੈਡੀਕਲ। ਮੈਂ ਉਹਨੂੰ ਥੋੜ੍ਹਾ ਦੱਸਿਆ, ਮੈਂ ਕਿਹਾ ਵੀ ਕਿ ਜੇ ਤੁਸੀਂ UPSC ਦਾ ਸੋਚਦੇ ਹੋ ਫਿਰ ਤੁਹਾਨੂੰ ਹਿਊਮੈਨਿਟੀ ਦੇ ਸਬਜੈਕਟ ਲੈਣੀ ਚਾਹੀਦੀ, ਉਹ ਤੁਹਾਡੇ ਲਈ ਸੌਫਟ ਰਹੇਗੀ। ਤੇ ਸੋ ਕਹਿਣ ਤੋਂ ਭਾਵ ਇਹ ਬੱਚਿਆਂ ਨੂੰ ਉਹਨਾਂ
ਪ੍ਰੋਪਰ ਗਾਈਡ ਕਰਨਾ, ਕਿਉਂਕਿ ਆਫਟਰ 10th ਬੱਚਿਆਂ ਨੂੰ ਮਤਲਬ ਜਿਹੜਾ ਆ ਜਾਂਦਾ ਬਾਇਓਲੋਜੀ, ਜੀਓਲੋਜੀ, ਬੋਟਨੀ ਜਾਂ ਨਾਨ ਮੈਡੀਕਲ ਜਾਂ ਮੈਡੀਕਲ, ਇਹ ਜਿਹੜੀਆਂ ਉਹਨਾਂ ਨੂੰ ਪਤਾ ਨਹੀਂ ਹੁੰਦੀਆਂ। ਸਟਾਰਟਿੰਗ ਵਿੱਚ ਬੇਸਿਕਲੀ ਜਦੋਂ ਤੁਹਾਡੇ ਕੋਲ ਆਏ ਉਹ ਇੰਨੇ ਹੋ ਗਏ ਤੇ ਉਹਨਾਂ ਨੂੰ ਡੀਸੀ ਐਸਡੀਐਮ ਸਾਹਿਬ ਦੇ ਨਾਲ ਉਹਨਾਂ ਨੇ ਜੋ ਕਹਿਤਾ ਫਿਰ ਡੀਸੀ ਬਣ ਗਏ।
ਡੀਸੀ।
ਤੋ ਮਾਨਸਿਕਤਾ ਬੱਚਿਆਂ ਦੀ ਹੈ। ਬਹੁਤ ਵਧੀਆ ਪ੍ਰਸ਼ਾਸਨ ਵੱਲੋਂ ਵੀ ਉਪਰਾਲਾ ਕੀਤਾ। ਸਰ, ਹੋਰ ਕੋਈ ਗੱਲ ਇਸ ਗੁਫ਼ਤਗੂ ਦੇ ਦੌਰਾਨ ਸਿਰਫ ਨਸ਼ਿਆਂ ਨਾਲ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹੋਰ ਕੋਈ ਗੱਲ ਜਿਹੜੀ ਤੁਸੀਂ ਕਰਨੀ ਚਾਹੁੰਦੇ ਹੋ ਜੀ ਭੁੱਲ ਗਏ ਇਸ ਗੁਫ਼ਤਗੂ ਦੇ ਦੌਰਾਨ?
ਜੀ ਸਰ, ਇਸ ਤਰ੍ਹਾਂ ਹੈ ਕਿ ਸਰਕਾਰ ਮੇਰੇ ਖਿਆਲ ਦੇ ਵਿੱਚ ਜੇ ਆਪਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਨਾ ਕੇਵਲ ਨਸ਼ਿਆਂ ਦੇ ਵਿਰੁੱਧ, ਨਾ ਕੇਵਲ ਐਜੂਕੇਸ਼ਨ, ਬਲਕਿ ਹਰ ਲੈਵਲ 'ਤੇ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ, ਮੈਂ ਮਤਲਬ ਚਾਹੇ DC ਹੈ ਚਾਹੇ ਜੀ ਹੁੰਦੇ ਆ, ਇਹ ਕੀ ਕੀ ਪੋਸਟਾਂ ਹੁੰਦੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀਆਂ। ਹੁਣ ਅਸੀਂ ਦੇਖ ਰਹੇ ਹਾਂ ਜਿੰਨੀਆਂ ਵੀ ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਜਾਂ ਸਰਕਾਰ ਈ ਸੇਵਾ ਹੋ ਗਈ ਜਿੰਨੀ ਵੀ ਹੈ, ਉਹ ਕਿ ਕੋਸ਼ਿਸ਼ ਇਹ ਹੈ ਕਿ ਹਰ ਬੰਦੇ ਨੂੰ ਬਿਨਾਂ ਕਿਸੇ ਭੇਦਭਾਵ ਤੋਂ ਜਾਂ ਮਤਲਬ ਆਪ ਜਿਸ ਤਰ੍ਹਾਂ ਕਹਿੰਦੇ ਸਰਕਾਰ ਆਪਕੇ ਦੁਆਰ, ਸਾਡਾ ਇਹ ਇਸ ਵਕਤ ਇਹ ਆ, ਤੁਸੀਂ ਮੰਨੋਗੇ ਕਿ ਜਿਹੜੀ ਈ ਸੇਵਾ ਦੀ ਪੈਂਡੈਂਸੀ ਹੈ ਸਾਡੇ ਹੁਸ਼ਿਆਰਪੁਰ ਦੀ ਸਭ ਤੋਂ ਘੱਟ ਹੈਗੀ ਹੈ। ਇਸ ਵਕਤ ਦੀ ਪੋਜੀਸ਼ਨ ਇਹ ਹੈ ਕਿ ਹਰ ਰੋਜ਼ ਸ਼ਾਮ ਤੱਕ ਦੀ ਜਿੰਨੀ ਮਤਲਬ ਡਾਕ ਹੁੰਦੀ ਉਹ ਕੰਪਲੀਟ ਹੁੰਦੀ ਹੈ, ਜਿੰਨੇ ਵੀ ਜਿਸ ਤਰ੍ਹਾਂ ਕੋਈ ਆਧਾਰ ਕਾਰਡ ਹੈ, ਕਿਸੇ ਦਾ ਕੋਈ ਹੋਰ ਸਰਟੀਫਿਕੇਟ ਹੈ, ਜੋ ਜੋ ਈ ਸੇਵਾ ਦੇ ਰਾਹੀਂ ਆਉਂਦਾ ਹੈਗੇ ਆ, ਉਹ ਸਾਰੀ ਡੀਸੀ ਸਾਹਿਬ ਦੀਆਂ ਸਖਤ ਹਦਾਇਤਾਂ ਹੈ ਕਿ ਇੱਕ ਦਿਨ ਤੋਂ ਬਾਅਦ ਦੀ ਪੈਂਡੈਂਸੀ ਹੋਣੀ ਹੀ ਨਹੀਂ ਚਾਹੀਦੀ। ਤਾਂ ਇਹਦੇ ਵਿੱਚ ਆਪਣਾ ਹੁਸ਼ਿਆਰਪੁਰ ਕਾਫੀ ਮਤਲਬ ਮੋਹਰੀ ਉਹਦੇ ਵਿੱਚ ਆਪਣਾ
ਈ ਸੇਵਾਵਾਂ ਦੇ ਵਿੱਚ।
ਈ ਸੇਵਾਵਾਂ ਦੇ ਵਿੱਚ ਵੀ ਦੂਜੀਆਂ ਵੀ ਜਿਹੜੀਆਂ ਸੇਵਾਵਾਂ ਜੀ ਹਾਂ, ਸਰਕਾਰ ਜਿਸ ਤਰ੍ਹਾਂ ਮਾਨ CM ਸਾਹਿਬ ਦਾ ਇੱਕ ਟੀਚਾ ਸੀਗਾ ਕਿ ਸਰਕਾਰ ਤੁਸੀਂ ਲੋਕਾਂ ਨੇ ਸਾਡੇ ਕੋਲ ਨਹੀਂ ਆਉਣਾ ਹੈਗਾ, ਅਸੀਂ ਲੋਕਾਂ ਕੋਲ ਜਾਣਾ।
ਜਿਹੜੀਆਂ ਸੇਵਾਵਾਂ ਲੋਕਾਂ ਨੂੰ ਚਾਹੀਦੀਆਂ, ਮੁੱਢਲੀਆਂ ਲੋੜਾਂ ਲਈ ਜਿਹੜਾ।
ਤਾਂ ਇਹ ਐਕਚੁਅਲੀ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਸਾਡੇ ਤੱਕ ਪਹੁੰਚ ਕਰਨੀ ਹੀ ਨਾ ਪਵੇ, ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਸੇਵਾਵਾਂ ਹੈ ਉਹ ਹੈ, ਜਿਸ ਤਰ੍ਹਾਂ ਹੁਣ ਨੰਬਰਦਾਰ ਜਾਂ ਪਹਿਲਾਂ ਡਿਜੀਟਲ ਕ੍ਰੌਪ ਸਰਵੇ ਹੋਇਆ, ਸਾਰਾ ਡਿਜੀਟਲੀ, ਨਹੀਂ ਪਹਿਲਾਂ ਗਰਦੌਰੀਆਂ ਦੂਜੀ ਮੈਨੂਅਲੀ ਹੁੰਦੀਆਂ ਸੀਗੀਆਂ। ਉਸ ਤੋਂ ਇਲਾਵਾ ਹੁਣ ਈ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ, ਜਿਹੜੀ ਈਜ਼ੀ ਰਜਿਸਟ੍ਰੇਸ਼ਨ ਵਾਸਤੇ ਇਨਫੈਕਟ ਉਹ ਕਰ ਰਿਹਾ, ਤਾਂ ਕਿ ਜਿਹੜੀਆਂ ਲੋਕ ਕਿਤੇ ਪਹਿਲਾਂ ਕਥਿਤ ਤੌਰ 'ਤੇ ਕਹਿੰਦੇ ਤਹਿਸੀਲਾਂ 'ਚ ਪੈਸੇ ਚੱਲਦੇ ਜੀ, ਕਰਪਸ਼ਨ ਹੁੰਦੀ ਹੈ, ਹੁਣ ਈ ਸੇਵਾ ਵਾਲਾ ਜਿਹੜਾ ਨਵਾਂ ਇਹਦੇ ਵਿੱਚ ਉਹ ਸਿਸਟਮ ਹੀ ਖਤਮ ਹੋ ਗਿਆ, ਉਹ ਬੈਠੇ ਘਰ ਬੈਠੇ ਹੀ ਆਪਣੀ ਉਹ ਰਜਿਸਟਰੀ ਕਰਵਾ ਸਕਦਾ, ਮਤਲਬ ਸੋ ਖਤਮ ਹੋ ਗਿਆ, ਉਹ ਬੈਠੇ ਘਰ ਬੈਠੇ ਹੀ ਆਪਣੀ ਉਹ ਰਜਿਸਟਰੀ ਕਰਵਾ ਸਕਦਾ।
ਸਾਰਾ ਕੁਝ। ਸਾਰਾ ਕੁਝ।
ਮਤਲਬ ਸੋ ਕਹਿਣ ਤੋਂ ਭਾਵ ਦੇਖੋ, ਇੱਕ ਦਿਨ 'ਚ ਨਹੀਂ ਕੋਈ ਚੀਜ਼ ਚੇਂਜ ਹੁੰਦੀ ਹੁੰਦੀ, ਉਹ ਜਦੋਂ ਕਿਸੇ ਵੀ ਆਪਾਂ ਪੂਰੇ ਇਨਫਰਾਸਟ੍ਰਕਚਰ ਨੂੰ ਚੇਂਜ ਕਰਨਾ ਹੈ ਜਾਂ ਉਸ ਤੰਤਰ ਨੂੰ ਸਾਰੇ ਨੂੰ ਤੋੜਨਾ ਹੈ, ਤਾਂ ਸਮਾਂ ਤਾਂ ਜ਼ਰੂਰ ਲੱਗਦਾ ਹੈ, ਪਰ ਅਸੀਂ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਉਸ ਮਿਆਰ ਤੇ ਆ ਕੇ ਖੜ੍ਹ ਚੁੱਕੇ ਹਾਂ ਕਿ ਜਿੱਥੇ ਹੁਣ ਬਸ ਕੁਝ ਦਿਨਾਂ ਦੀ ਹੀ ਖੇਡ ਰਹਿ ਗਈ ਹੈ ਕਿ ਲੋਕ ਖੁਦ ਕਹਿਣਗੇ ਕਿ ਹਾਂ, ਚਾਹੇ ਉਹ
ਪੰਜਾਬ ਮੁੜ ਕੇ ਸੋਨੇ ਦੀ ਚਿੜੀ ਬਣਨ ਦੀ ਜਾ ਰਿਹਾ।
ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਆ ਕਿ ਰੰਗਲਾ ਪੰਜਾਬ।
ਰੰਗਲਾ ਪੰਜਾਬ ਜਦੋਂ
ਅਸੀਂ ਉਸ, ਜੀ, ਜੀ।
ਤੇ ਉਹ ਕੋਸ਼ਿਸ਼ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਸਕਸੈਸ ਹੋ ਰਹੇ ਇਸ ਮਾਮਲੇ 'ਚ ਨਾ।
ਅਸੀਂ ਸਰ, ਸਾਡੀ ਕੋਸ਼ਿਸ਼ ਇਹੀ ਹੈ, ਮਾਨ ਸਾਹਿਬ ਦਾ ਜੋ ਵਿਜ਼ਨ ਹੈਗਾ, ਅਸੀਂ ਉਹਨਾਂ ਦੇ ਸਿਪਾਹੀ ਹਾਂ ਤੇ ਸਾਨੂੰ ਇਹ ਹੈ ਕਿ ਅਸੀਂ ਉਸ ਤਰ੍ਹਾਂ ਸਰਕਾਰ ਜਿਹੜੀ ਹੈਗੀ ਹੈ ਲੋਕਾਂ ਦੀ ਵੱਧ ਤੋਂ ਵੱਧ ਉਹ ਕਰ ਸਕੀਏ। ਜੀ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸਡੀਐਮ ਸਾਹਿਬ ਟਾਂਡਾ ਤੇ ਜੀਏ ਸਾਹਿਬ ਹੁਸ਼ਿਆਰਪੁਰ, ਜਿਹੜਾ ਸਾਰਾ ਦੇਖਦੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਥੇ ਨਸ਼ਿਆਂ ਨੂੰ ਲੈ ਕੇ ਗੱਲ ਕੀਤੀ ਆ, ਉੱਥੇ ਨਾਲ ਦੀ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਉਹ ਵੀ ਦੱਸੀ ਆ ਤੇ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਆ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 3 ਸਾਲ ਹੋ ਗਏ ਕਾਰਜਕਾਲ ਨੂੰ, ਜੋ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜੀ ਸੁਪਨਾ ਦੇਖਿਆ ਸੀ, ਉਸ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਸੰਭਵ ਪ੍ਰਯਾਸ ਕਰ ਰਹੇ ਆ ਔਰ ਉਸ ਪ੍ਰਯਾਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਜਲਦੀ ਜਿਹੜਾ ਉਹਨਾਂ ਦਾ ਸੁਪਨਾ ਰੰਗਲਾ ਪੰਜਾਬ ਉਹ ਬਣਨ ਜਾ ਰਿਹਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਚੀਜ਼ਾਂ ਤੋਂ ਅਣਜਾਣ ਨੇ ਜਾਂ ਬਹੁਤ ਸਾਰੇ ਚੀਜ਼ਾਂ ਤੋਂ, ਜਿਵੇਂ ਈ ਸੇਵਾਵਾਂ ਬਾਰੇ ਵੀ ਦੱਸਿਆ, ਜਿਹੜੀ ਲੋਕਾਂ ਦੀ ਕਈ ਤਰ੍ਹਾਂ ਦੀਆਂ ਮਾਨਸਿਕਤਾ ਸੀਗੀਆਂ ਵੀ ਇਹਦੇ ਵਿੱਚ ਪੈਸੇ ਲੱਗਦੇ, ਉਹ ਵੀ ਐਸਡੀਐਮ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਵੀ ਇਸ ਤਰ੍ਹਾਂ ਦੀ ਕੋਈ ਨਹੀਂ ਹੈ, ਈ ਸੇਵਾ ਆਪਣੇ ਘਰ ਬੈਠੇ ਵੀ ਉਹ ਹਰ ਕੰਮ ਕਰ ਸਕਦੇ ਆ, ਜਿਹੜਾ ਉਹਨਾਂ ਨੂੰ ਆ ਕੇ ਕਾਫੀ ਸਮਾਂ ਜਿਹੜਾ ਬਿਤਾਉਣਾ ਪੈਂਦਾ ਸੀ, ਕਾਫੀ ਸਮੇਂ ਧੱਕੇ ਖਾਣੇ ਪੈਂਦੇ ਸੀ, ਕਈ ਕੁਝ ਕਰਨਾ ਪੈਂਦਾ ਸੀ, ਉਹ ਵੀ ਹੁਣ ਸਰਕਾਰ ਵੱਲੋਂ ਸੌਖਾ ਕਰ ਦਿੱਤਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ।